ਸਵੇਰੇ ਸਵੇਰੇ ਬਰਸੀਮ ਨੂੰ ਲੱਗ ਰਿਹਾ ਬਾਈ ਪਾਣੀ, ਕਿਉਂਕਿ ਕੱਲ ਰਿਓ ਪਾਇਆ ਤਾ ਇਹ ਚ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਜਾਨਵਰ ਸੈੱਟ ਆ ਸਾਰਿਆਂ ਦੇ, ਘਰ ਪਰਿਵਾਰ ਵਧੀਆ। ਤੇ ਆਪਾਂ ਸਾਜਰੇ ਸਾਜਰੇ ਪਹੁੰਚ ਗਏ ਮੋਟਰ ਤੇ ਬਾਈ। ਮੈਂ ਕਿਹਾ ਗੇੜਾ ਮਾਰ ਲਈਏ, ਅੱਜ ਆ ਬਸੰਤ ਪੰਚਮੀ, ਫੇਰ ਅੱਜ ਆਪਾਂ ਨੇ ਚੜਾਉਣੇ ਆ ਪਤੰਗ, ਠੀਕ ਆ। ਪਿਛਲੀ ਵਾਰ ਵੀ ਚੜਾਏ ਤੇ ਪਰ ਇੰਨੇ ਨਹੀਂ ਤੇ ਚੜਾਏ, ਐਤਕੀ ਦੇਖਦੇ ਆ ਟਾਈਮ ਪਾਸ ਜਿਹਾ ਕਰ ਲਾਂਗੇ। ਤੇ ਲਸਣ ਲਸਣ ਵੀ ਹੋਇਆ ਹੋਇਆ ਕਾਇਮ ਪੂਰਾ। ਆਪਣੇ ਨਾਲ ਦੋਨੇ ਕਿਆਰਿਆਂ ਨੂੰ ਲੱਗ ਗਿਆ ਪਾਣੀ ਤੇ ਉਹ ਤੀਜੇ ਕਿਆਰੇ ਨੂੰ ਹੁਣ ਛੱਡਿਆ ਹੋਇਆ। ਤੇ ਆਪਾਂ ਚੱਲਦੇ ਹਾਂ ਜੱਸੂ ਨਾਲ। ਜੱਸੂ ਗਿਆ ਟਰੈਕਟਰ ਲੈ ਕੇ ਟੈਂਕੀ ਛੱਡਣ, ਕਿਉਂਕਿ ਗਰਾਊਂਡ 'ਚ ਜਾਣਾ ਹੈ ਨਾ, ਪਾਣੀ ਵਾਲੀ ਟੈਂਕੀ ਪਹੁੰਚਾ ਦਈਏ ਉੱਥੇ। ਤੇ ਚਲੋ ਉੱਥੇ ਜਾ ਕੇ ਮਿਲਦੇ ਆਂ। ਟੈਂਕੀ ਪਹੁੰਚ ਪਾਉਣ ਪਹੁੰਚ ਗਏ ਬਾਈ ਜੱਸਾ ਡਰਾਈਵਰ, ਤੇ ਲਿਫਟ ਫਸ ਗਈ ਹੁਣ, ਲਿਫਟ ਨਹੀਂ ਥੱਲੇ ਹੋ ਰਹੀ। ਜੱਸੇ ਕਿਆ ਚੱਕਰ ਪਾਤਾ ਓਏ? ਲਿਫਟ ਫਸ ਗਈ ਬਾਈ ਟਰੈਕਟਰ ਦੀ। ਇਹਨੂੰ ਹੁਣ ਦੇਖਦੇ ਆ ਹੀਲਾ ਕਿਆ ਹੁੰਦਾ, ਉੱਪਰ ਚੜ ਕੇ ਦੇਖਦੇ ਆ, ਦੱਬਦੇ ਆ। ਨਹੀਂ ਵੀਰੇ ਲੈ ਬਾਈ, ਬਹੁਤ ਔਖੀ ਪਈ ਅੱਜ ਦਾ ਟੈਂਕੀ, ਪਿੱਛੇ ਇੱਟਾਂ ਲਾ ਲਾ ਕੇ, ਕਿਉਂਕਿ ਲਿਫਟ ਉੱਪਰ ਫਸ ਗਈ, ਟੈਂਕੀ ਚੱਕ ਨਹੀਂ ਦੀ ਹੁੰਦੀ। ਇੱਟਾਂ ਲਾ ਲਾ ਕੇ ਮਸਾਂ ਸਟੈਂਡ ਸਟੈਂਡ ਤੋਂ ਕੱਢੀ ਹੈ ਟੈਂਕੀ। ਤੇ ਜੱਸਾ ਪਹੁੰਚ ਗਿਆ, ਜੱਸੇ ਨੂੰ ਬਿਠਾ ਲੈਂਦੇ ਆਪਾਂ ਇੱਥੋਂ। ਟੈਂਕੀ ਛੱਡ ਕੇ ਆ ਗਏ ਬਾਈ ਘਰ। ਤੇ ਭਾਊ ਸਿੰਘ ਅੱਜ ਮੈਸਾਂ ਨਾਲ ਆ ਰਿਹਾ। ਹਾਂ ਓਕੇ ਆ। ਰਾਤ ਸਾਲਿਆ ਮੈਸ ਫੇਰ ਖੁੱਲ ਗਈ ਤੀ। ਸੰਗਲ ਵੀਰੇ ਤਿੰਨ ਲਿਆਂਦੇ ਪਏ ਨੇ, ਉਹ ਵੀ ਤੋੜਦਾ। ਤੈਨੂੰ ਸੰਗਲੀਆਂ ਲਾ ਕੇ ਦਿੱਤੀਆਂ, ਸੰਗਲੀਆਂ ਉੱਕਣੇ ਪਈਆਂ। ਜੇ ਦਿਖਾ ਦੇਵਾਂ ਤੈਨੂੰ। ਲੈ ਫਿਰ ਆਏ ਨਾ ਨਾ ਘਰ ਯਾਰ, ਤੂੰ ਚੀਜ਼ਾਂ ਮੰਗਾ ਮੰਗਾ। ਤੇ ਦਾਣੇ ਥੋੜੇ ਜਿਹੇ ਪਏ ਨੇ ਬਈ, ਕਬੂਤਰ ਖੋਲੇ ਦਿੰਨੇ ਆ ਹੁਣ, ਕਿਉਂਕਿ ਆ ਮਾੜੇ ਮੋਟੇ ਚੁਗ ਲੈਣਗੇ। ਪਾਣੀ ਹਲੇ ਨਹੀਂ ਧਰਦੇ ਆਪਾਂ ਇਹਨਾਂ ਨੂੰ। ਆ ਜਾਓ ਬਈ, ਸੈੱਟ ਨੇ ਸਾਰੇ, ਆਂਡੇ ਉਂਡੇ ਦੇ ਰੱਖੇ ਗਏ ਨੇ, ਇੱਕ ਜੋੜੇ ਨੇ ਦੋ ਜੋੜਿਆਂ ਨੇ ਰੱਖਿਆ ਹੋਇਆ ਬਸ। ਚਲੋ ਬਾਅਦ ਚੋਂ ਮਿਲਦੇ ਆਂ। ਇੱਕ ਤਾਂ ਤੁਹਾਨੂੰ ਬਈ ਪਤਾ ਹੀ ਹੈ, ਇਹਨੇ ਰੱਖਿਆ ਗੁਲਾਬੀ ਨੇ। ਓਏ ਹਾਂ, ਇੱਕ ਰੱਖਿਆ ਇਹਨੇ। ਤੂੰ ਵੀ ਦਿਖਾ ਅੰਡਾ, ਅੰਡਾ ਦਿਖਾਓ ਬੱਚਾ, ਵੈਰੀ ਗੁੱਡ। ਆ ਵੀ ਖਾਨਾ ਜਿਹਾ ਸੈੱਟ ਕਰੀ ਬੈਠੇ ਨੇ। ਇਹਨਾਂ ਨੇ ਆਹ ਟੋਕਰੀ ਸਾਂਭ ਲਈ, ਕਲਕੰਤ ਵਿੱਚ ਆ ਬੈਠਣ ਲੱਗ ਗਿਆ। ਇਹ ਵੀ ਅੱਜ ਉੱਪਰ ਜਾਊਗਾ ਹਨਾ ਜਿਸੇ।
ਤੇ ਚਲੋ ਬਾਈ, ਓਕੇ ਰਿਪੋਰਟਾਂ, ਚੱਲਦੇ ਆ ਬਾਹਰ। ਜੱਸੇ, ਇਹ ਚ ਬਣਨ ਲੱਗੀ ਗਰਮੈਸ਼ ਹੁਣ, ਕਿਉਂਕਿ ਠੰਡ ਗਈ ਘੱਟ। ਹੁਣ ਆ ਪਰਾਲੀ ਵਾਲਾ ਪਾਸਾ ਚੱਕਦੀ ਆ, ਚੱਕਦੀ ਏ ਹੈ, ਆ ਚੱਕਦੀ ਏ ਅੱਜ ਇਹਦਾ ਆਹ ਨਹੀਂ ਲਿਆ ਚਾਕੂ ਆ, ਵੱਢ ਲੈਨੇ ਆ।
ਹਾਂ ਜੀ। ਵੱਢ ਲੈਣੇ ਬਾਊ, ਲਾ ਦੇ ਯਾਰ, ਮੈਂ ਤਾਂ ਲੱਗਣਾ ਨਹੀਂ, ਫੇਰ ਖੁੱਲ ਜਾਣਾ ਹੈ।
ਓਹੋ, ਗੰਦ ਪਾਤਾ ਯਾਰ, ਇਹ ਕੀ ਗੱਲ ਬਣ ਗਈ? ਆਜੋ ਬਈ, ਆਜੋ ਆਜੋ ਆਜੋ। ਓ ਵੈਰੀ ਗੁੱਡ। ਆਹੀ ਕਬੂਤਰੀ ਡਾਊਨ ਜੀ ਦੀ ਨਾ ਉਦਣ, ਦੇਖ ਤਾਂ ਮਾਰਦੀ ਆ ਫਰਾਟੇ ਹੁਣ। ਓਕੇ ਰਿਪੋਰਟਾਂ, ਚਲੋ ਆਜੋ ਵੀ ਬਾਹਰ ਨੂੰ। ਗੇਟ ਗੂਟ ਲਾ ਦਈਏ ਬਾਈ, ਗੇਟ ਜਿੱਦਾਂ ਹੀ ਖੋਲ ਗਿਆ ਜੱਸਾ, ਇਹ ਲਾ ਦਿੰਨੇ ਆ ਪਹਿਲਾਂ। ਤੇ ਗੱਡੀ ਦੀ ਯਾਰ ਫੇਰ ਹਵਾ ਨਿਕਲਣ ਲੱਗ ਗਈ ਇਹਦੀ, ਇਹਦਾ ਕੋਈ ਇਲਾਜ ਕਰਨਾ ਪੈਣਾ। ਦੇਖੋ ਤਾਂ ਨਿਕਲੀ ਹੋਈ ਆ ਹੁਣ ਹਵਾ ਥੋੜੀ ਜਿਹੀ ਆ ਹੁਣ ਇਹ ਚ। ਦੇਖੋ, ਇਹਦਾ ਕਰਦੇ ਆ ਕੋਈ ਇਲਾਜ। ਮੇਰੇ ਹਿਸਾਬ ਨਾਲ ਕੱਲ ਅਸੀਂ ਦੇਖਿਆ ਵੀ ਆ ਟੂਟੀ ਲੀਕ ਹੈ ਇਹਦੀ। ਚਲੋ ਕੋਈ ਨਾ, ਕਰਦੇ ਆ ਇਹਦਾ ਵੀ ਇਲਾਜ। ਰੇਤਾ ਲਿਆਂਦਾ ਬਾਈ ਕਬੂਤਰਾਂ ਖਾਤਰ, ਇਹ ਚ ਕਲੀ ਉੱਪਰੇ ਰਲਾ ਲਾਂਗੇ, ਠੀਕ ਹੈ? ਉੱਥੇ ਹੀ ਰੱਖ ਲਾ, ਕੋਈ ਨਾ, ਭਾਊ ਤੇ ਚੜਾ ਲੈਂਦੇ ਆ। ਨੇਲ ਕਟਰ ਲਿਆਂਦਾ ਬਾਈ ਨਵਾਂ ਅੱਜ ਲਾ ਤੇ ਤੀਹ ਰੁਪਈਏ। ਤੇ ਨੌ ਦੇਖੋ ਸੁੱਖ ਨਾਲ ਬਹੁਤ ਹੋਏ ਹੋਏ ਤੇ ਹੁਣ ਨੌ ਨੂੰ ਕੱਟੀਏ, ਠੀਕ ਹੈ? ਫੇਰ ਚੱਲਾਂਗੇ ਆਪਾਂ ਉੱਪਰ, ਠੀਕ ਹੈ? ਪਤੰਗ ਪਤੰਗ ਚੜਾਉਣੇ ਆ, ਕਬੂਤਰਾਂ ਦਾ ਕਰਨਾ। ਚਲੋ ਪਹਿਲਾਂ ਨਵੇੜੀਏ ਕੰਮ ਕਰ, ਠੀਕ ਹੈ, ਨਵਾਂ ਦਾ। ਲਓ ਮਿੱਤਰੋ, ਪਤੰਗ ਲੈ ਕੇ ਚੱਲਦੇ ਆ ਆਪਾਂ ਕੋਠੇ ਤੇ ਨੂੰ। ਜੱਸੂ ਨਹੀਂ ਤਾਂ ਮੈਨੂੰ ਲੱਗਦਾ ਗਏ, ਠੀਕ ਹੈ? ਪੱਠੇ ਪੁੱਠੇ ਦਿਖਾਉਣੇ ਨਾਲੇ ਤੁਹਾਨੂੰ ਜਾ ਕੇ, ਨਾਲੇ ਚੱਲਦੇ ਆਪਾਂ ਕੋਠੇ ਤੇ, ਉੱਥੇ ਜਾ ਕੇ ਮਿਲਦੇ ਆ। ਕੋਠੇ ਤੇ ਆ ਗਏ ਬਾਈ, ਦੇਖੋ ਰੌਣਕ ਲੱਗੀ ਪਈ ਹੈ। ਸਹਿਬੀ ਸਿੰਘ, ਕਿੰਨੇ ਪਤੰਗ ਵੱਡੇ ਹੁਣ ਤੱਕ?
ਦੋ।
ਵਢਾਏ ਕਿੰਨੇ?
ਇੱਕ ਵੀ ਨੀ। ਪਹਿਲੀ ਪਰੀ ਚੜਾਈ ਹੋਈ ਹੈ ਕੱਲ ਵਾਲੀ।
ਬਸ ਠੀਕ ਆ, ਆਪਾਂ ਵੀ ਕਰਦੇ ਆ ਸ਼ਰਬਾਤ, ਕੋਈ ਨਹੀਂ, ਮਾੜੀ ਹਵਾ ਚੱਲਣ ਦੋ। ਪਤੰਗ ਤਾਂ ਕਾਫੀ ਚੜ ਰਹੇ ਆ ਦੇਖੋ।
ਲਾ ਦੇ ਲਾ ਦੇ।
ਧਾਗਾ ਡੋਰ ਨਾਲ ਚੜਾਉਣਾ ਆਪਾਂ ਨੇ, ਚੈਨਾ ਚੂਨਾ ਨਹੀਂ ਵਰਤਣੀ, ਠੀਕ ਆ? ਓਕੇ ਰਿਪੋਰਟਾ।
ਹਾਂ ਜੀ।
ਸਹਿਬੀ ਕਿੱਧਰ ਲੈ ਗਿਆ?
ਉਹ ਸਹਿ ਵੀ ਯਾਰ
ਉਹ ਲਿਜਾਈ ਕਿੱਧਰ ਜਾਣਾ ਹੈ?
ਕੋਠੇ ਪਾਸੇ ਜਾ ਕੇ ਵੇਚ ਲਾਉਣਾ।
ਹਾਂ, ਕੀ ਹੋ ਗਿਆ ਤੇਰੀ ਡੋਰ ਨੂੰ?
I don't know.
ਹੈਂ ਚਾਰ ਕੁ ਚਾਰ ਕੁ ਦਿਨ ਲਾ ਕੇ ਪੁਰਤਗਾਲ, I don't know ਹੈ।
ਪਤਾ ਨਹੀਂ।
ਆਹੋ ਲੱਗਿਆ ਬਾਈ ਪਤੰਗ ਚੜਾਉਣ।
ਪੁਰਤਗਾਲ ਚ ਤਾਂ ਪੋਰਟੁਗੀਜ਼ ਚੱਲਦੀ, ਇੱਥੇ ਅੰਗਰੇਜ਼ੀ ਕਿੱਥੋਂ ਚੱਲਦੀ?
ਬਾਈ ਬਾਹਲਾ ਹੀ ਕੱਸਾ ਚੱਲ ਰਿਹਾ ਉਰੇ ਦਾ। ਛੇ ਪਤੰਗ ਵੜ ਤੇ ਦੋ ਵੜਾ ਲਏ। ਆ ਜੱਸਾ ਲੱਗਿਆ ਹੋਇਆ, ਨੌਜਵਾਨ ਲੱਗੇ ਹੋਏ ਨੇ, ਮਾਨ ਲੱਗਿਆ ਹੈ ਰੀਲ ਨਾਲ ਚੜਾਉਣ। ਓਕੇ ਰਿਪੋਰਟਾਂ। ਹਾਂ ਇਹ ਵੀਰ, ਕਿੰਨੇ ਵੜਾਏ ਆ ਸੱਚ ਸੱਚ ਦੱਸੀ
ਮੈਂ ਪਤਾ ਪਤਾ ਨਹੀਂ।
ਹੈ? ਰਿਕਾਰਡ ਬਣਾ ਦੇਗਾ ਅੱਜ?
ਹੋਰ ਹੋਰ।
ਬਸ ਠੀਕ ਹੈ।
ਆਪਾਂ ਤਾਂ ਬਾਈ ਆਹ ਡਾਈ ਬੈਠੇ ਆ ਪਤੰਗ, ਆਪਣਾ ਪਤੰਗ ਉਹ ਸਭ ਤੋਂ ਉੱਪਰ ਵਾਲਾ, ਆਹ ਦੇਖੋ। ਤੇ ਇੱਧਰ ਹੁਣ ਏਰੀਆ ਸਾਫ਼ ਕਰਤਾ, ਉੜਨ ਤੋਂ ਦੋ ਚਾਰ ਫੇਰ ਵੜਦੇ ਆ ਆਪਾਂ, ਠੀਕ ਹੈ। ਆਹ ਤਾਂ ਆਪਣੀ ਚਾਰੇ ਉੜਦੇ ਨੇ ਹੁਣ। ਆਹ ਦੇਖ ਲਓ ਬਾਈ, ਬੈਰੀ ਆ ਗਈ ਦੀ, ਅਸੀਂ ਬੱਚੇ ਡਾਉਣ ਲੱਗੇ ਤੇ ਤੁਹਾਨੂੰ ਦਿਖਾਉਣਾ। ਆਹ ਦੇਖੋ
ਪਹਿਲਾਂ ਤਿੱਖੇ ਪਰ ਵਾਲੀ ਲੰਘੀ ਹੈ।
ਕਿੱਥੇ ਗਈ। ਆਹ ਆਹ ਦੇਖੋ ਬੱਚਿਆਂ ਦਾ ਫਿਰ ਅਸੀਂ ਕੈਂਸਲ ਹੀ ਕਰਿਆ। ਉਹ ਦੇਖੋ ਕਿਵੇਂ ਘੁੰਮਦੀ ਹੈ ਇਹ। ਅੱਜ ਪਤੰਗਾਂ ਤੋਂ ਵੀ ਨਹੀਂ ਡਰਦੀ, ਨਹੀਂ ਅੱਗੇ ਤਾਂ ਪਤੰਗਾਂ ਕਰਕੇ ਆਉਂਦੀ ਨਹੀਂ ਹੁੰਦੀ। ਚਲੋ ਕੋਈ ਨਹੀਂ ਬਾਈ, ਆਹ ਦੇਖ ਲਓ ਪਤੰਗ ਮੈਂ ਆਏ ਬੰਨਿਆ ਹੋਇਆ ਇਹਦੇ। ਦੇਖੋ ਇਹ ਆਹ ਆਪਣਾ ਉੱਪਰਲਾ। ਇੱਧਰ ਦੇਖੋ ਬਾਈ ਹਮਲਾ ਬੈਰੀ ਦਾ, ਦੇਖੋ ਕਾਵਾਂ ਨੇ ਘੇਰੀ ਹੋਈ ਹੈ ਬੈਰੀ। ਹੈ ਕਿੰਨੇ ਜਾਨਵਰ ਠਾਲੀ ਫਿਰਦੀ ਹੈ ਨਾਲੇ। ਉਧਰੋਂ ਐਸ਼ਵੀਰ ਜਵਾਕਾਂ ਨੂੰ ਗਾਲਾਂ ਕੱਢਦਾ, ਕਹਿੰਦਾ ਮੇਰੀ ਡੋਰ ਖਿੱਚ ਲਈ। ਬਾਈ ਪਤੰਗਾਂ ਦਾ ਤਾਂ ਪੈ ਗਿਆ ਗੰਦ, ਲੈ ਸਾਰੇ ਹੀ ਉੜ ਗਏ ਹਵਾ 'ਚ। ਹਾਂ ਤੇ ਹੁਣ ਦੋ ਬੱਚੇ ਛੱਡ ਲਈਏ ਬਾਹਰ, ਕਲਕਾਂਤਾ ਲਿਆਉਣੇ ਥੱਲੋਂ ਘੇਰੇ 'ਚ ਕਢਾ ਲਈਏ। ਲਿਆ ਜੱਸੇ, ਖੜ ਜਾ, ਪਹਿਲਾਂ ਇਹਨੂੰ ਛੱਡਦੇ ਆ ਸਵੇਰ ਨੂੰ। ਇਹ ਚੱਲ ਵੀ ਪੁੱਤਰਾ ਛਤਰੀ ਤੇ, ਉਹ ਛਤਰੀ ਨਹੀਂ ਦਿਖਦੀ। Very good,
ਵੀਰੇ ਮੈਂ ਚੜਾਉਣਾ ਤਾਂ ਫਿਰ ਮੈਂ ਰੀਲ ਪਾਉਣੀ ਸੀ, ਅਸੀਂ ਰੱਖ ਲਏ ਕਬੂਤਰ ਆਣਾ ਦੀ ਕੰਬਾਂ ਤੇ ਤੇਰਾ ਨਾਂ ਨਹੀਂ।
ਲਿਆ ਇੱਥੇ ਚੱਲ ਬਈ, ਚੱਲ ਚੱਲ ਚੱਲ। Very good. ਬੈਠਣ ਤੋਂ ਇਹਨਾਂ ਨੂੰ ਕਲਕਾਂਤਾ ਫਿਰ ਥੱਲੋਂ ਲੈ ਕੇ ਆਉਣੇ ਆ। ਛੇ ਪਤੰਗਾਂ ਤੋਂ ਡਰ ਕੇ ਉੜ ਗਏ ਬਾਈ ਦੋਏ, ਕੋਈ ਨਹੀਂ ਆ ਜਾਣਗੇ ਤਾਂ। ਆ ਗੁਲਾਬੀ ਟੂਸਿਆਂ ਵਾਲਾ ਆ ਫਿਰਦਾ, ਦੂਜਾ ਉਹ ਹੋ ਗਿਆ। ਆਹ ਫਿਰਦੇ ਆ ਬੱਚੇ ਬਾਈ, ਬਾਹਲੇ ਉੱਚੇ ਹੋ ਗਏ ਤੇ ਹਵਾ ਕਰਕੇ, ਇੱਕ ਹਵਾ ਕਰਕੇ ਬਹਿ ਨਹੀਂ ਹੁੰਦਾ। ਆ ਗਿਆ ਗੁਲਾਬੀ ਟੂਸਿਆਂ ਵਾਲਾ, ਆ ਗਿਆ ਆ ਗਿਆ ਆ ਗਿਆ, ਬਹਿ ਗਿਆ ਬਹਿ ਗਿਆ। ਇਹ ਬਸ ਇਹਦਾ ਹੀ ਖਤਰਾ ਤਾਂ, ਉਹ ਵੀ ਆ ਗਿਆ। Very good. ਮੈਂ ਕਹਿੰਦਾ ਬੰਦ ਕਰ ਲਈਏ ਇਸੇ ਯਾਰ, ਕਿ ਬੈਠੇ ਰਹਿਣ ਦੀਏ?
ਬੰਦ ਕਰਦੀ।
ਬੰਦ ਕਰ ਲੈਂਦੇ ਆ। ਚੱਲ ਬਾਈ ਹੁਣ ਆ ਗਏ ਆਪਾਂ ਉੱਪਰ, ਹੈ ਨਾ। ਉੱਪਰ ਤਾਂ ਪਹਿਲਾਂ ਦਾ ਹੀ ਹੈ। ਖੁੱਡਾ ਸਾਫ਼ ਕਰਦੀ ਹੈ, ਖੁੱਡਾ ਕਾਫੀ ਗੰਦ ਜਿਹਾ ਪਿਆ ਹੋਇਆ ਸਾਈਡਾਂ ਤੇ, ਤੇ ਰੇਤਾ ਰਲਾ ਕੇ ਪਾਉਣੇ ਆ ਇਹ ਚ, ਠੀਕ ਆ। ਕਰ ਦਈਏ ਹੁਣ ਸਾਫ਼ ਖੁੱਡਾ। ਪਾ ਦੇ ਪਾ ਦੇ। ਲਓ ਬਈ ਕਲੀ ਰਲਾ ਕੇ ਪਾਉਣੇ ਆਪਾਂ। ਖੁੱਡੇ ਦੀ ਕਰਤੀ ਸਫਾਈ, ਪਹਿਲਾਂ ਰਲਾ ਲਈਏ ਕਲੀ, ਠੀਕ ਹੈ, ਫੇਰ ਮਿਲਦੇ ਹਾਂ।
ਬਹੁਤ ਆ ਨਹੀਂ।
ਲਓ ਵੀ ਕਲੀ ਰਲ ਗਈ, ਥੋੜੀ ਬਹੁਤੀ ਜਿਹੜੀ ਥੱਲੇ ਰਹਿ ਜੂ ਉਹ ਬਾਅਦ ਚੋਂ ਰਲਾਉਨੇ ਆ, ਕਿਉਂਕਿ ਸਾਡੇ ਕੋਲ ਥੈਲਾ ਛੋਟਾ, ਮਿੱਟੀ ਵੱਧ ਗਈ, ਕੁਛ ਉਹ ਪਈ ਆ ਹਲੇ। ਅੰਦਰ ਰੱਖ ਦੋ ਜਿਸੇ ਮੈਂ ਖੰਡਾਉਣਾ ਇਹਨੂੰ। ਇੱਥੇ ਵਿਚਾਲੇ ਜੇ ਰੱਖ ਲਾ ਕਰਨ, ਸਾਫ਼ ਜੀ ਜਗ੍ਹਾ, ਬਸ ਓਕੇ ਰਿਪੋਰਟ। ਇਹ ਕਹਿੰਦਾ ਬੱਚੇ ਬਹੁਤ ਛੇਤੀ ਉਹ ਕਰਦੇ ਨੇ।
ਲਓ ਜੀ ਮਿੱਤਰੋ, ਮਾਰ ਦਈਏ ਕਲੀ, ਦਾਣੇ ਵੀ ਪਾ ਦਈਏ ਬਾਈ ਇਹਨਾਂ ਨੂੰ ਤੇ ਪਾਣੀ ਵੀ। ਤੇ ਖੁੱਡਾ ਤੁਹਾਨੂੰ ਦਿਖਾਉਣਾ, ਸਾਫ਼ ਕਰਤਾ ਐਨ ਬਿਲਕੁਲ, ਮਿੱਟੀ ਮੁੱਟੀ ਪਾਤੀ ਐਨ। ਦੇਖੋ ਤਾਂ ਹੁਣ ਖੁੱਡਾ ਘੈਂਟ ਲੱਗਦਾ ਨਾ। ਖੁੱਡੇ ਦੀ ਕਰਤੀ ਪੂਰੀ ਸਫਾਈ, ਐਨ ਬੰਬ ਕੱਢਤੀ ਖੁੱਡੇ ਦੀ। ਰੱਖਦੇ ਵੀ ਜੱਸੇ। ਕਬੂਤਰ ਖਰਾਬ ਏ ਬਹੁਤ ਹੋਏ ਨੇ ਬਾਈ, ਬੱਚੇ ਚੁਸਤੇ ਬਹੁਤ ਹੋਏ ਪਏ ਨੇ, ਹਨਾ ਜੱਸੇ? ਹਾਂ ਜੀ। ਓਕੇ ਰਿਪੋਰਟ ਦੇਖ ਲਓ। ਹੁਣ ਹੁਣ ਲਾ ਦਿੰਨੇ ਆਪਾਂ ਜਿੰਦਾ। ਜੱਸੇ ਚਾਬੀ ਦੇ ਦੇ ਲਿਆ। ਚਾਹ ਵੀ ਆ ਗਈ ਬਾਈ। ਆ ਰਾਸਣ ਦੇਖ, ਰਾਸਣ ਠੰਡੇ ਦੀ ਮੈਂ ਕਹਿੰਦਾ ਪੂਰੀ ਦੋ ਲੀਟਰ ਵਾਲੀ ਬੋਤਲ ਮੁਕਾ ਗਿਆ। ਚਲੋ ਉੱਠੇ ਤੋਂ ਚਾਹ ਪਾਉਣ ਦੇ ਸਾਨੂੰ। ਇਧਰ ਪਤੰਗਾਂ ਦਾ ਬਾਈ ਬਾਹਲਾ ਗੰਦ ਪਿਆ ਓਏ, ਇੱਕ ਕੋਠੇ ਤੋਂ ਚਾਰ ਚਾਰ ਚੜ੍ਹਦੇ ਆ। ਕਰਨ ਪਤਾ ਨਹੀਂ ਕਿੱਧਰ ਫਸਾਈ ਫਿਰਦਾ, ਉਹ ਦੇਖੋ। ਪਤੰਗਾਂ ਪਤੰਗਾਂ ਦਾ ਬਾਈ ਨਿਬੇੜ ਕੇ ਆ ਗਏ ਆਪਾਂ ਇੱਧਰ ਖੁੱਡੇ ਕੋਲ ਥੱਲੇ, ਤੇ ਵਿੱਚ ਨੂੰ ਗੰਨੇ ਨੂੰ ਅੱਗ ਲੱਗ ਗਈ ਤੀ, ਉਹ ਬੁਝਾਉਣ ਚਲੇ ਗਏ ਹਨਾ। ਗੰਨਾ ਥੋੜਾ ਜਿਹਾ ਫੁੱਕ ਗਿਆ, ਚੱਲ ਬਚਤ ਰਹਿ ਗਈ ਫੇਰ ਵੀ, ਲੋਕ ਪਹੁੰਚੇ ਹੋਏ ਤੇ ਮੌਕੇ ਤੇ। ਤੇ ਕਬੂਤਰਾਂ ਨੇ ਦਾਣਾ ਪਾਣੀ ਛਕਿਆ ਹੈ ਸਾਰਾ, ਇਹਨਾਂ ਨੂੰ ਕਰ ਦਾਂਗੇ ਟਾਈਮ ਜੇ ਨਾਲ ਬੰਦ। ਤੇ ਇਹਨਾਂ ਦੇ ਪੱਲੜ ਲਾਉਣੇ ਯਾਰ, ਹੁਣ ਕੱਲ੍ਹ ਨੂੰ ਲਾਵਾਂਗੇ, ਆ ਵੀ ਲਾ ਦੇਣਾ ਆ ਵੀ, ਕਿਉਂਕਿ ਹੁਣ ਗਰਮੀ ਜੀ ਹੈ, ਫਿਰ ਸੇਕ ਜਿਹਾ ਆਉਣ ਲੱਗ ਗਿਆ ਅੰਦਰ। ਤੇ ਉਹਨੇ ਦੂਜਾ ਅੰਡਾ ਰੱਖਿਆ ਨਹੀਂ ਹਲੇ, ਉਹ ਵੀ ਰੱਖਣ ਨੂੰ ਤਿਆਰ ਆ। ਉਹ ਦੇਖੋ ਥੱਲੇ ਖੂੰਜੇ 'ਚ ਹਰੀ, ਉਹ ਵੀ ਅੰਡਾ ਰੱਖਣ ਨੂੰ ਤਿਆਰ ਹੈ। ਨਵਾਂ ਕਬੂਤਰ ਕਿੱਥੇ? ਨਵਾਂ ਆ ਬੈਠਾ। ਤੇ ਚਲੋ ਬਈ ਹੁਣ ਚੱਲਦੇ ਆਂ ਆਪਾਂ, ਦੁੱਧ ਦੱਧ ਪਾ ਆਈਏ ਤੇ ਮਿਲਾਂਗੇ ਹੁਣ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੀ ਤਾਂ ਕਰਦਾ ਤਾਂ ਵਲੌਗ ਲੰਬਾ ਕਰੀਏ ਅੱਜ ਇਹ, ਤੇ ਫੇਰ ਵਿੱਚ ਨੂੰ ਕੰਮੇ ਇਹੋ ਜਿਹੇ ਹੋ ਗਏ ਯਾਰ, ਉਹਦੇ ਕਰਕੇ ਥੋੜਾ ਜਿਹਾ ਉਲਝ ਗਿਆ ਕੰਮ। ਹੁਣ ਦੁੱਧ ਦੱਧ ਪਾਈਏ। ਭਾਊ ਸਿੰਘ ਬੰਨ ਰਿਹਾ ਮੈਸਾਂ, ਭਾਊ ਨੇ ਮੈਸਾਂ 'ਚ ਚਮਕਾਈਆਂ ਹੋਈਆਂ ਕਾਲਾ ਤੇਲ ਲਾ ਕੇ। ਹੁਣ ਵੀ ਦੇਖੋ ਹਨੇਰੇ 'ਚ ਕਿਵੇਂ ਚਮਕਦੀਆਂ ਨੇ, ਦੇਖੋ। ਤੇ ਚਲੋ ਫਿਰ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।